ਇੱਕ ਉਹ ਗਿਆਨੀ ਭਗਵੰਤ ਸਿੰਘ ਜੀ ਚੈੜੀਆਂ ਦੇ ਸਨ, ਕਲਕੱਤੇ ਰਹਿੰਦੇ ਸਨ। ਪਹਿਲਾਂ ਵੱਡੇ ਮਹਾਂਪੁਰਖਾਂ ਦੀ ਵੀ ਉਹਨਾਂ ਨੇ ਸੰਗਤ ਕੀਤੀ। ਉਹ ਦਾਸ ਕੋਲ ਬੱਧਨੀ ਕਲਾਂ ਆਏ ਤੇ ਉਹਨਾਂ ਨੇ ਇੱਕ ਵਧੀਆ ਕੈਮਰਾ ਲਿਆਂਦਾ ਸੀ। ਕਹਿੰਦੇ ਵੀ ਅਸੀਂ ਭਿੰਡਰਾਂ ਜਾਣਾ ਹੈ, ਉੱਥੇ ਮਹਾਂਪੁਰਖਾਂ ਦੀਆਂ ਫੋਟੋ ਖਿੱਚ ਕੇ ਲਿਆਉਣੀ। ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮਹਾਂਪੁਰਖ ਫੋਟੋ ਨਹੀਂ ਖਿਚਾਉਂਦੇ। ਉਹ ਕਹਿੰਦੇ ਨਹੀਂ, ਅਸੀਂ ਭੁਝੰਗੀ ਨੂੰ ਕਹਿ ਦਿਆਂਗੇ ਤੇ ਇਹ ਪਾਸੇ ਖੜਾ ਹੋਊਗਾ ਤੇ ਆਪਾਂ ਬਚਨ ਬਿਲਾਸ ਕਰਾਂਗੇ, ਇਹ ਫੋਟੋ ਖਿੱਚ ਲੂਗਾ। ਮਤਲਬ ਮਹਾਂਪੁਰਖਾਂ ਦੇ ਨਾਲ ਵੀ ਚਲਾਕੀ ਕਰਨ ਦੀ ਮਨ ਦੇ ਵਿੱਚ ਗੱਲ ਆਈ ਉਹਨਾਂ ਦੀ। ਚਲੋ ਦਾਸ ਵੀ ਉਹਨਾਂ ਦੇ ਨਾਲ ਭਿੰਡਰਾਂ ਗਿਆ ਤੇ ਉਸ ਭੁਝੰਗੀ ਨੂੰ ਉਹਨਾਂ ਨੇ ਜਿਵੇਂ ਸਿਖਾਇਆ ਸੀ, ਮਹਾਂਪੁਰਖ ਬਾਹਰ ਖੜੇ ਬਚਨ ਬਿਲਾਸ ਕਰ ਰਹੇ ਸੀ, ਉਹਨੇ ਫਲੈਸ਼ ਮਾਰੀ ਵੀ ਮੈਂ ਫੋਟੋ ਖਿੱਚਾਂ। ਮਹਾਂਪੁਰਖ ਉਦੋਂ ਤਾਂ ਕੁਛ ਨਾ ਬੋਲੇ, ਪਰ ਅੰਦਰ ਚਲੇ ਗਏ ਤੇ ਅਸੀਂ ਵੀ ਅੰਦਰ ਚਲੇ ਗਏ। ਉਹਨਾਂ ਨੇ ਫਿਰ ਭੁਝੰਗੀ ਨੂੰ ਇਸ਼ਾਰਾ ਕੀਤਾ, ਉਹਨੇ ਦੁਬਾਰਾ ਫੇਰ ਉੱਥੇ ਫਲੈਸ਼ ਔਨ ਕੀਤੀ। ਫਿਰ ਮਹਾਂਪੁਰਖਾਂ ਦੇ ਮੂੰਹੋਂ ਫਿਰ ਬਚਨ ਨਿਕਲੇ, ਸਾਧ ਬਚਨ ਅਟਲਾਦਾ। ਕਹਿਣ ਲੱਗੇ ਹੁਣ ਸ਼ਰਾਰਤਾਂ ਕਰਨ ਨੂੰ ਹਟਦੇ ਨਹੀਂ, ਜਦੋਂ ਸਿਰ ਤੇ ਪੈਂਦੀ ਹੈ ਫੇਰ ਭੱਜਦੇ ਆ। ਆਹ ਬਚਨ ਦਾਸ ਦੇ ਸਾਹਮਣੇ ਹੋਇਆ ਸੀ। ਬਸ ਫੇਰ ਕੀ ਸੀ, ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਉਹ ਭਿੰਡਰਾਂ ਤੋਂ ਆ ਗਏ ਤੇ ਉਹ ਕਿਸੇ ਸਿੰਘ ਦੇ ਘਰੇ ਆਪਣਾ ਮੋਟਰਸਾਈਕਲ ਖੜਾ ਕੇ ਬੱਸ ਤੇ ਚੜ੍ਹ ਕੇ ਆਏ ਸਨ। ਉਹ ਸਿੰਘ ਦੇ ਘਰੇ ਪੁਲਿਸ ਦਾ ਰੇਡ ਹੋ ਗਿਆ ਤੇ ਉਹ ਸਿੰਘ ਨੂੰ ਵੀ ਫੜ ਕੇ ਲੈ ਗਏ ਤੇ ਇਹਨਾਂ ਦਾ ਮੋਟਰਸਾਈਕਲ ਵੀ ਲੈ ਗਏ। ਤੇ ਮੋਟਰਸਾਈਕਲ ਲੈਣ ਵਾਸਤੇ ਬੜੀ ਉਹਨਾਂ ਨੂੰ ਭੱਜ ਨੱਠ ਕਰਨੀ ਪਈ। ਪੁਲਿਸ ਵਾਲੇ ਕਦੋਂ ਉਦੋਂ ਸੁਣਦੇ ਸੀ ਜਦੋਂ ਖਾੜਕੂਆਂ ਦਾ ਸਮਾਂ ਸੀ। ਬੜੇ ਤਰਲੇ ਕੀਤੇ, ਕਦੇ ਰਾੜੇ ਸਾਹਿਬ ਵਾਲੇ ਮਹਾਂਪੁਰਖਾਂ ਕੋਲ ਜਾਣ, ਕਦੇ ਕਿਸੇ ਕੋਲੇ ਜਾਣ, ਸਿਫਾਰਸ਼ਾਂ ਕਰਨ। ਮਸਾਂ ਮੋਟਰਸਾਈਕਲ ਮਿਲਿਆ। ਫਿਰ ਉੱਥੇ ਕਲਕੱਤੇ ਚਲੇ ਗਏ। ਕਲਕੱਤੇ ਵੀ ਜਿਹੜਾ ਉਹਨਾਂ ਦਾ ਟਰਾਂਸਪੋਰਟ ਦਾ ਕੰਮ ਸੀ ਉਹ ਠੱਪ ਹੋ ਗਿਆ, ਕਿਸੇ ਗੱਡੀ ਦਾ ਐਕਸੀਡੈਂਟ, ਕਿਸੇ ਦਾ ਕੁਛ। ਫਿਰ ਉਹ ਭੁਝੰਗੀ ਆਪਣੀ ਮਾਤਾ ਨੂੰ ਕਹਿਣ ਲੱਗਾ, ਕਹਿੰਦਾ ਵੀ ਮਹਾਂਪੁਰਖਾਂ ਨੇ ਬਚਨ ਕੀਤਾ ਸੀ। ਫਿਰ ਉਹ ਬੀਬੀ ਕਹਿਣ ਲੱਗੀ ਗਿਆਨੀ ਜੀ ਨੂੰ, ਤੁਸੀਂ ਗਲਤੀ ਕਰਕੇ ਆਏ ਹੋ, ਉੱਥੇ ਜਾ ਕੇ ਮੁਆਫੀ ਮੰਗ ਕੇ ਆਓ। ਗਿਆਨੀ ਜੀ ਕਹਿਣ ਲੱਗੇ ਨਹੀਂ, ਹੋ ਜਾਊਗਾ ਠੀਕ ਆਪਣੇ ਆਪ। ਫਿਰ ਉਹ ਬੀਬੀ ਆਪ ਆਈ ਭਿੰਡਰਾਂ ਉੱਤੇ ਮਹਾਂਪੁਰਖਾਂ ਦੇ ਪਾਸ ਤੇ ਉਹਨੇ ਜਾ ਕੇ ਸੇਵਾਦਾਰਾਂ ਨੂੰ ਆਖਿਆ ਮੈਂ ਮਹਾਂਪੁਰਖਾਂ ਨੂੰ ਮਿਲਣਾ ਚਾਹੁੰਦੀ ਹਾਂ। ਉਹ ਕਹਿੰਦੇ ਮਹਾਂਪੁਰਖਾਂ ਨੇ ਨਹੀਂ ਮਿਲਣਾ। ਉਹ ਕਹਿੰਦੀ ਚਾਹੇ ਮੈਨੂੰ ਚਾਰ ਦਿਨ ਬਹਿਣਾ ਪਵੇ, ਮੈਂ ਮਿਲਣਾ ਜ਼ਰੂਰ ਹੈ। ਸਾਡੇ ਘਰ ਦਾ ਦਿਵਾਲਾ ਨਿਕਲਿਆ ਪਿਆ ਹੈ ਤੇ ਮਹਾਂਪੁਰਖ ਕਿਉਂ ਨਹੀਂ ਮਿਲਣਗੇ? ਉਹ ਬੀਬੀ ਦਾ ਪ੍ਰੇਮ ਤੇ ਹਠ ਤੇ ਮਹਾਂਪੁਰਖ ਆਪਣੇ ਆਪ ਹੀ ਬਾਹਰ ਆ ਗਏ।
ਬੀਬੀ ਨੂੰ ਪੁੱਛਣ ਲੱਗੇ, ਕਹਿਣ ਬੀਬੀ ਕਿਵੇਂ ਆਈ ਹੈ? ਕਹਿੰਦੀ ਮਹਾਰਾਜ ਵੀ ਉਹ ਗਿਆਨੀ ਜੀ ਆਏ ਸੀ ਭੁਜੰਗੀ, ਉਹਨਾਂ ਤੋਂ ਗਲਤੀ ਹੋ ਗਈ, ਤੁਸੀਂ ਹੁਣ ਮਾਫ ਕਰ ਦਿਓ, ਮੈਂ ਮਾਫੀ ਮੰਗਣ ਵਾਸਤੇ ਆਈ ਹਾਂ, ਸਾਡਾ ਤਾਂ ਸਾਰਾ ਕਾਰੋਬਾਰ ਹੀ ਠੱਪ ਹੋ ਗਿਆ। ਮਹਾਂਪੁਰਖ ਕਹਿਣ ਲੱਗੇ ਸਾਨੂੰ ਤੇ ਪਤਾ ਨਹੀਂ ਉਦੋਂ ਕੀ ਬਚਨ ਹੋਏ ਕੀ ਨਹੀਂ ਹੋਏ, ਪਰ ਹਾਂ ਜੇ ਤੁਹਾਡੇ ਮਨ ਦੇ ਵਿੱਚ ਕੋਈ ਬੋਝ ਹੈ ਤੇ ਫਿਰ ਇਉਂ ਕਰੋ, ਤੁਸੀਂ ਆਪਣੇ ਘਰੇ ਗੁਰੂ ਮਹਾਰਾਜ ਸਰੂਪ ਰੱਖਿਆ ਹੋਇਆ ਸੀ, ਕਹਿਣ ਲੱਗੇ ਤੁਸੀਂ ਸਹਿਜ ਪਾਠ ਕਰੋ ਤੇ ਸਹਿਜ ਪਾਠ ਕਰਕੇ ਭੋਗ ਪਾਓ ਤੇ ਤੁਹਾਡੇ ਮਨ ਦਾ ਵਹਿਮ, ਮਨ ਦਾ ਬੋਝ ਦੂਰ ਹੋ ਜਾਵੇਗਾ। ਚਲੋ ਉਹਨਾਂ ਨੇ ਜੋ ਕੁਛ ਕਰਨਾ ਸੀ ਉੱਥੇ ਜਾ ਕੇ ਕੀਤਾ। ਫਿਰ ਉਸ ਤੋਂ ਬਾਅਦ ਉਹ ਕੈਮਰਾ ਜਿਹਦੇ ਨਾਲ ਫੋਟੋਆਂ ਖਿੱਚੀਆਂ ਸਨ, ਉਹ ਕੈਮਰਾ ਹੀ ਬਿਲਕੁਲ ਬੇਕਾਰ ਹੋ ਗਿਆ, ਕੋਈ ਫੋਟੋ ਉਹਦੀ ਸਹੀ ਉਹਦੇ ਵਿੱਚੋਂ ਨਿਕਲ ਹੀ ਨਾ ਸਕੀ। ਉਹ ਕਿਸੇ ਮਕੈਨਿਕ ਕੋਲੇ ਲੈ ਕੇ ਗਏ, ਕਹਿੰਦੇ ਵੀ ਦੱਸੋ ਕੀ ਨੁਕਸ ਹੈ? ਕਹਿੰਦੇ ਨੁਕਸ ਵੀ ਕੋਈ ਨਹੀਂ ਕੈਮਰੇ ਵਿੱਚ। ਫਿਰ ਹੋਇਆ ਕੀ, ਇੱਕ ਉਹ ਦੋਦੜੇ ਤੋਂ ਸਿੰਘ ਆਇਆ, ਉਹਨੇ ਆਖਿਆ ਵੀ ਵੀ ਮੈਂ ਜੇ ਕੈਮਰਾ ਠੀਕ ਹੈ, ਸਭ ਕੁਝ ਠੀਕ ਹੈ, ਤੇ ਮੈਂ ਟਰਾਈ ਕਰਕੇ ਦੇਖਦਾ। ਉਹਨੇ ਫਿਰ ਜਾ ਕੇ ਆਪ ਕੈਮਰੇ ਦੀ ਉਦੋਂ ਰੀਲ ਪੈਂਦੀ ਹੁੰਦੀ ਸੀ, ਜਾ ਕੇ ਰੀਲ ਪਵਾਈ, ਕੈਮਰਾ ਚੈੱਕ ਕਰਵਾਇਆ। ਫਿਰ ਉੱਥੇ ਗੁਰੂ ਮਹਾਰਾਜ ਦੇ ਸਾਹਮਣੇ ਲਿਆ ਕੇ ਦੋ ਘੰਟੇ ਸਿਮਰਨ ਕੀਤਾ। ਫਿਰ ਕਹਿੰਦਾ ਹੁਣ ਮੈਂ ਫੋਟੋ ਖਿੱਚਾਂਗਾ, ਹੁਣ ਤੇ ਕੈਮਰਾ ਚੱਲੂਗਾ ਨਾ। ਪਰ ਜਦੋਂ ਕੈਮਰਾ ਚਲਾਇਆ ਤੇ ਕੈਮਰੇ ਨੇ ਫੋਟੋ ਫਿਰ ਵੀ ਨਾ ਖਿੱਚੀ। ਫਿਰ ਉਹ ਸਿੰਘ ਵੀ ਮੰਨ ਗਿਆ, ਕਹਿੰਦਾ ਵੀ ਉਹ ਬਹੁਤ ਵੱਡੀ ਕੋਈ ਸ਼ਕਤੀ ਦੇ ਮਾਲਕ ਨੇ, ਉਹਨਾਂ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ। ਐਸੀ ਭਗਤੀ ਸ਼ਕਤੀ ਦੇ ਮਾਲਕ ਸਨ ਉਹ ਮਹਾਂਪੁਰਖ। ਸੁਤੇ ਸਿੱਧ ਕੋਈ ਬਚਨ ਵੀ ਹੋ ਜਾਂਦਾ ਉਹ ਫਿਰ ਅਟਲ ਹੁੰਦਾ ਸੀ। ਐਸੇ ਮਹਾਂਪੁਰਖਾਂ ਦੀ ਮਹਿਮਾ ਕੀ ਕੋਈ ਬਿਆਨ ਕਰ ਸਕਦਾ ਹੈ? ਸੰਤਨ ਕੀ ਮਹਿਮਾ ਕਵਨ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ।